13 ਜੂਨ 2013, chandigarh ਦੇ ਸੈਕਟਰ 31 ਦੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ 40-45 ਸਾਲ ਦਾ ਵਿਅਕਤੀ ਪਹੁੰਚਦਾ ਹੈ। ਬਿਲਕੁਲ ਸ਼ਾਂਤ ਟਾਈਮ ਹੁੰਦਾ ਉਸ ਟਾਈਮ, ਕਿਉਂਕਿ ਰਾਤ ਦੇ 2:30 ਤੋਂ 3 ਦਾ ਟਾਈਮ ਹੁੰਦਾ। ਉਸ ਸਮੇਂ ਮੌਕੇ ਤੇ ਹੁੰਦੇ ਨੇ ਜਿਹੜੇ ਡਿਊਟੀ ਅਫਸਰ ਜਸਵਿੰਦਰ ਕੌਰ। ਉਹ ਸ਼ਖਸ ਦਾ ਨਾਮ ਹੁੰਦਾ ਦੁਰਗਪਾਲ। ਉਹਦਾ ਕਹਿਣਾ ਹੁੰਦਾ ਵੀ ਮੇਰੇ ਭਰਾ ਉਦੈਵੀਰ ਦਾ ਕਤਲ ਕਰ ਦਿੱਤਾ ਗਿਆ। ਹੁਣ ਇਹ ਗੱਲ ਸੁਣ ਕੇ ਸਾਰੀ ਪੁਲਿਸ ਜਿਹੜੀ ਹੈ ਉਹ ਚੁਕੰਨੀ ਹੋ ਜਾਂਦੀ ਹੈ। ਜਿਹੜੀ ਮੌਕੇ ਤੇ ਉਸ ਟਾਈਮ ਡਿਊਟੀ ਤੇ ਹੁੰਦੀ ਹੈ, ਉਹ ਤੋਂ ਪੁੱਛਿਆ ਜਾਂਦਾ ਵੀ ਹੋਇਆ ਕੀ। ਉਹਦਾ ਕਹਿਣਾ ਵੀ ਅਸੀਂ ਰਾਮ ਦਰਬਾਰ ਫੇਸ 2 ਦੇ ਵਿੱਚ 2133 ਮਕਾਨ ਨੰਬਰ ਦੇ ਵਿੱਚ ਰਹਿੰਦੇ ਆ। ਜਿਹੜਾ ਗਰਾਊਂਡ ਫਲੋਰ ਹੈ, ਉੱਥੇ ਰਾਜਵੀਰ ਜਿਹੜਾ ਮੇਰਾ ਛੋਟਾ ਭਰਾ ਹੈ ਤੇ ਮੇਰੀ ਮਾਂ ਸ਼ਾਰਦਾ ਦੇਵੀ ਆਪਣੇ ਪਰਿਵਾਰ ਦੇ ਨਾਲ ਉੱਥੇ ਰਹਿੰਦਾ। ਫਸਟ ਫਲੋਰ ਤੇ ਮੇਰਾ ਭਰਾ ਵਿਜੇ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਤੇ ਜਿਹੜਾ ਟੌਪ ਫਲੋਰ ਹੈ, ਉੱਥੇ ਉਦੈਵੀਰ ਮੇਰਾ ਛੋਟਾ ਭਰਾ ਤੇ ਮੈਂ, ਕਿਉਂਕਿ ਟੌਪ ਫਲੋਰ ਤੇ 4 ਕਮਰੇ ਨੇ, 2 ਕਮਰੇ ਮੇਰੇ ਭਰਾ ਉਦੈਵੀਰ ਕੋਲ ਨੇ ਤੇ 2 ਮੇਰੇ ਕੋਲ। ਅਸੀਂ ਦੋਨੋਂ ਆਪਣੇ ਆਪਣੇ ਪਰਿਵਾਰ ਦੇ ਨਾਲ ਉੱਥੇ ਰਹਿੰਦੇ ਹਾਂ। 10 ਜੂਨ 2017 ਨੂੰ ਇਹਨਾਂ ਦੇ ਪਿਓ ਜੰਡਿਆਲ ਸਿੰਘ ਦੀ ਮੌਤ ਹੋ ਜਾਂਦੀ ਹੈ, ਬਜ਼ੁਰਗ ਸੀ, ਤੇ ਇਹ ਚਾਰੇ ਭਰਾ ਫੁੱਲ ਲੈ ਕੇ ਹਰਿਦੁਆਰ ਗਏ ਸੀ ਫੁੱਲ ਪਾਉਣ ਵਾਸਤੇ। ਤੇ ਜਦੋਂ ਵਾਪਸ ਆਉਂਦੇ ਨੇ 13 ਤਰੀਕ ਨੂੰ, ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਸੌਣ ਚਲੇ ਜਾਂਦੇ ਨੇ ਤੇ ਦੁਰਗਪਾਲ ਦਾ ਕਹਿਣਾ ਹੁੰਦਾ ਵੀ ਮੈਂ ਗੈਲਰੀ ਦੇ ਵਿੱਚ ਸੌਂ ਗਿਆ ਟੌਪ ਫਲੋਰ ਤੇ, ਤੇ ਮੇਰਾ ਭਰਾ ਜਿਹੜਾ ਉਦੈਵੀਰ ਸੀ ਉਹ ਆਪਣੇ ਘਰ ਦੇ ਵਿੱਚ ਸੌਣ ਚਲਾ ਜਾਂਦਾ। ਰਾਤ 1 ਤੋਂ 2 ਵਜੇ ਦੇ ਵਿੱਚ ਮੈਨੂੰ ਜਾਗ ਆਈ ਰੌਲਾ ਸੁਣ ਕੇ। ਜਦੋਂ ਮੈਂ ਦੇਖਿਆ ਤਾਂ ਬਹਿਲਾਣਾ ਪਿੰਡ ਦਾ ਰਹਿਣ ਵਾਲਾ ਸਤਨਾਮ ਮੇਰੇ ਭਰਾ ਉਦੈਵੀਰ ਨੂੰ ਖਿੱਚ ਕੇ ਉੱਪਰ ਲਿਜਾਂਦਾ ਹੁੰਦਾ ਤੇ ਉਹਦੇ ਹੱਥ ਦੇ ਵਿੱਚ ਬੇਸਬਾਲ ਦਾ ਬੈਟ ਹੁੰਦਾ ਤੇ ਉਹਦੇ ਨਾਲ ਮੇਰੇ ਭਰਾ ਨੂੰ ਕੁੱਟਦਾ ਹੁੰਦਾ। ਮੈਂ ਸਾਰਾ ਕੁਝ ਦੇਖ ਕੇ ਇੱਕਦਮ ਜਦੋਂ ਨੀਂਦ ਦੇ ਵਿੱਚ ਉੱਠਿਆ ਤਾਂ ਹੈਰਾਨ ਰਹਿ ਗਿਆ। ਫਿਰ ਜਦੋਂ ਮੈਨੂੰ ਥੋੜ੍ਹੀ ਜਿਹੀ ਮੈਂ ਸੁਰਤ ਸੰਭਾਲੀ ਤਾਂ ਮੈਂ ਆਪਣੇ ਭਰਾ ਨੂੰ ਬਚਾਉਣ ਵਾਸਤੇ ਉਹਦੇ ਪਿੱਛੇ ਭੱਜਿਆ। ਜਿੰਨੇ ਨੂੰ ਮੈਂ ਪਹੁੰਚਿਆ, ਇਹ ਉੱਪਰ, ਕਿਉਂਕਿ ਉੱਪਰ ਛੱਤਾਂ ਜੁੜੀਆਂ ਹੋਈਆਂ ਨੇ ਇੱਕ ਦੂਜੇ ਦੇ ਮਕਾਨਾਂ ਦੇ ਨਾਲ, ਇਹ ਦੂਜੀ ਛੱਤ ਤੇ ਚਲੇ ਜਾਂਦੇ ਨੇ। ਤੇ ਜਦੋਂ ਮੈਂ ਉਧਰ ਨੂੰ ਵਧਿਆ ਤਾਂ ਮੇਰਾ ਭਰਾ ਇਹ ਤੋਂ ਛੁੱਟ ਕੇ ਇੱਕ ਸਾਈਡ ਤੇ ਜਾ ਕੇ ਖੜਾ ਹੁੰਦਾ ਤੇ ਸਤਨਾਮ ਸਿੰਘ ਵੱਲੋਂ ਉਹਨੂੰ ਧੱਕਾ ਦੇ ਦਿੱਤਾ ਜਾਂਦਾ। ਮੇਰਾ ਭਰਾ ਮੂੰਹ ਦੇ ਬਲ ਥੱਲੇ ਡਿੱਗਦਾ। ਹੁਣ ਇਹ ਗੱਲ ਜਦੋਂ ਸੁਣਦੇ ਨੇ ਤਾਂ ਜਸਵਿੰਦਰ ਕੌਰ ਦਾ ਕਹਿਣਾ ਹੁੰਦਾ ਵੀ ਤੂੰ ਆਪਣੇ ਭਰਾ ਨੂੰ ਹਸਪਤਾਲ ਲਿਜਾਣ ਦੀ ਬਜਾਏ ਤੂੰ ਪੁਲਿਸ ਸਟੇਸ਼ਨ ਆ ਗਿਆ। ਤਾਂ ਦੁਰਗਪਾਲ ਦਾ ਕਹਿਣਾ ਹੁੰਦਾ ਵੀ ਪਹਿਲਾਂ ਮੈਂ 100 ਨੰਬਰ ਤੇ ਕਾਲ ਕੀਤੀ, ਫਿਰ ਮੈਂ ਆਪਣੇ ਭਰਾ ਨੂੰ ਲੈ ਕੇ ਸੈਕਟਰ 32 ਦੇ ਵਿੱਚ ਸਰਕਾਰੀ ਹਸਪਤਾਲ ਪਹੁੰਚਿਆ। ਉਹਨੂੰ ਉੱਥੇ ਐਡਮਿਟ ਕਰਵਾਉਣ ਤੋਂ ਬਾਅਦ ਮੈਂ ਇੱਥੇ ਰਿਪੋਰਟ ਲਿਖਾਉਣ ਆਇਆ। ਹੁਣ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਇੰਨੀ ਦੇਰ ਨੂੰ ਜਸਵਿੰਦਰ ਕੌਰ ਨੂੰ ਜਿਹੜੇ ਰਾਤ ਨੂੰ ਡਿਊਟੀ ਤੇ ਗਸ਼ਤ ਦੇ ਉੱਪਰ ਆਫੀਸਰ ਹੁੰਦੇ ਨੇ, ਉਹਨਾਂ ਵੱਲੋਂ ਵਾਇਰਲੈਸ ਤੇ ਇੱਕ ਮੈਸੇਜ ਆਉਂਦਾ ਵੀ ਰਾਮ ਦਰਬਾਰ ਫੇਸ 2 ਦੇ ਵਿੱਚ ਕਿਸੇ ਬੰਦੇ ਨੂੰ ਛੱਤ ਤੋਂ ਡਿੱਗਣ ਦੀ ਸੂਚਨਾ ਮਿਲੀ ਹੈ।
ਹੁਣ ਇੱਕ ਪਾਰਟੀ ਹਸਪੀਟਲ ਪਹੁੰਚਦੀ ਹੈ ਤੇ ਜਸਵਿੰਦਰ ਕੌਰ ਆਪਣੀ ਪੁਲਿਸ ਫੋਰਸ ਨੂੰ ਲੈ ਕੇ ਮੌਕਾ ਵਾਰਦਾਤ ਤੇ ਪਹੁੰਚਦੇ ਨੇ। ਉੱਥੇ ਸਾਰਾ ਕੁਝ ਦੇਖਿਆ ਜਾਂਦਾ ਹੈ। ਉਸ ਤੋਂ ਬਾਅਦ ਪੰਚਨਾਮਾ ਤਿਆਰ ਕੀਤਾ ਜਾਂਦਾ ਹੈ ਤੇ ਜਿਹੜੀ ਲਾਸ਼ ਹੁੰਦੀ ਹੈ ਉਹਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਉਦੈਵੀਰ ਦੀ ਜਿਹੜੀ ਲਾਸ਼ ਹੁੰਦੀ ਹੈ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਉਧਰ ਪਰਿਵਾਰ ਉਹਦਾ ਅੰਤਿਮ ਸੰਸਕਾਰ ਕਰਦਾ ਹੈ ਤੇ ਦੂਜੇ ਪਾਸੇ ਹੁਣ ਪੁਲਿਸ ਜਿਹੜੀ ਹੁੰਦੀ ਹੈ ਸਤਨਾਮ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਤੇ ਪੁਲਿਸ ਜਦੋਂ ਜੀ ਜਾਨ ਲਾ ਕੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤਾਂ ਵਾਰਦਾਤ ਤੋਂ ਸਿਰਫ 8 ਘੰਟੇ ਦੇ ਵਿੱਚ ਵਿੱਚ ਸਤਨਾਮ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਇਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਪੁੱਛਗਿੱਛ ਜਦੋਂ ਹੁੰਦੀ ਹੈ, ਇੱਕ ਅਜੀਬ ਵਜ੍ਹਾ, ਅਜੀਬ ਤਰ੍ਹਾਂ ਦੇ ਲੋਕ ਪਤਾ ਲੱਗਦਾ ਹੈ, ਕਿਹੋ ਜਿਹੀ ਸੋਚ ਹੈ, ਆਪਣੀ ਜ਼ਿੰਦਗੀ ਵੀ ਮੁਸੀਬਤ ਦੇ ਵਿੱਚ ਪਾ ਲੈਂਦੇ ਨੇ ਤੇ ਦੂਜਿਆਂ ਦੀ ਜ਼ਿੰਦਗੀ ਵੀ ਉਜਾੜ ਦਿੰਦੇ ਨੇ। ਸਤਨਾਮ ਬਹਿਲਾਣਾ ਪਿੰਡ ਦਾ ਰਹਿਣ ਵਾਲਾ ਹੁੰਦਾ। ਉੱਥੋਂ ਦੀ ਰਹਿਣ ਵਾਲੀ ਹੁੰਦੀ ਹੈ ਇੱਕ ਲੜਕੀ ਪ੍ਰਤਿਭਾ। ਇਹ ਪ੍ਰਤਿਭਾ ਨੂੰ ਪਿਆਰ ਕਰਦਾ ਹੁੰਦਾ, ਪਰ ਪ੍ਰਤਿਭਾ ਵੱਲੋਂ ਇਹਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਜਾਂਦਾ। ਇਹ ਫਿਰ ਵੀ ਉਹਨੂੰ ਆਪਣੀ ਪ੍ਰੇਮਿਕਾ ਸਮਝਣ ਲੱਗ ਜਾਂਦਾ ਤੇ ਉਹਨੂੰ ਰਸਤੇ ਦੇ ਵਿੱਚ ਜਾਂਦਿਆਂ ਤੰਗ ਕਰਨਾ, ਉਹਦੇ ਨਾਲ ਛੇੜਖਾਨੀ ਕਰਨੀ। ਪ੍ਰਤਿਭਾ ਦੇ ਘਰ ਦੇ ਵੀ ਡਰਦੇ ਹੁੰਦੇ ਨੇ, ਕਿਉਂਕਿ ਜਿਹੜਾ ਇਹ ਸਤਨਾਮ ਹੁੰਦਾ, ਇਹ ਪਹਿਲਾਂ ਹੀ ਅਪਰਾਧਿਕ ਕਿਸਮ ਦਾ ਵਿਅਕਤੀ ਹੁੰਦਾ, ਕਈ ਕੇਸ ਕੂਸ ਤੇ ਚੱਲਦੇ ਹੁੰਦੇ ਨੇ। ਉਹਨਾਂ ਨੂੰ ਇਹ ਵੀ ਡਰ ਹੁੰਦਾ ਵੀ ਇਹ ਕਿਤੇ ਸਾਡੀ ਕੁੜੀ ਨੂੰ ਧੱਕੇ ਨਾਲ ਅਗਵਾ ਕਰਕੇ ਜਾਂ ਚੱਕ ਕੇ ਨਾ ਲੈ ਜੇ। ਤਾਂ ਘਰ ਦੇ ਉਹਦੇ ਵਾਸਤੇ ਮੁੰਡੇ ਦੀ ਭਾਲ ਕਰਨੀ ਸ਼ੁਰੂ ਕਰਦੇ ਨੇ। ਤੇ chandigarh ਰਾਮ ਦਰਬਾਰ ਫੇਸ 2 ਦੇ ਵਿੱਚ ਰਹਿਣ ਵਾਲਾ ਉਦੈਵੀਰ, ਉਹਦੇ ਨਾਲ ਪ੍ਰਤਿਭਾ ਦਾ ਰਿਸ਼ਤਾ ਪੱਕਾ ਕੀਤਾ ਜਾਂਦਾ ਤੇ 2015 ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ। ਹੁਣ ਘਰਦਿਆਂ ਨੂੰ ਇਹ ਸੀ ਵੀ ਪ੍ਰਤਿਭਾ ਦਾ ਵਿਆਹ ਹੋ ਗਿਆ ਤੇ ਜਿਹੜਾ ਸਤਨਾਮ ਹੈ ਆਪੇ ਹੁਣ ਠੰਡਾ ਹੋ ਕੇ ਬਹਿ ਜਾਏਗਾ, ਕਿਉਂਕਿ ਕੁੜੀ ਵਿਆਹੀ ਗਈ। ਪਰ ਸਤਨਾਮ ਸਿੰਘ ਕਹਿ ਲਈਏ ਵੀ ਇੱਕ ਸਨਕੀ ਕਿਸਮ ਦਾ ਬੰਦਾ ਸੀ। ਉਹ ਹੋਰ ਵੀ ਜ਼ਿਆਦਾ ਉਹਦੇ ਨਾਲ ਪ੍ਰਤੀ ਹੋ ਜਾਂਦਾ ਵੀ ਉਹਨੂੰ ਜ਼ਿਆਦਾ ਪਿਆਰ ਕਰਨ ਲੱਗ ਜਾਂਦਾ ਕਿਸੇ ਵੀ ਤਰੀਕੇ ਪ੍ਰਤਿਭਾ ਨੂੰ ਪਾਉਣ ਵਾਸਤੇ। ਹੁਣ ਉਹ ਵਿਆਹੀ ਜਾਂਦੀ ਹੈ, ਪਰ ਇਹ ਉਹਦਾ ਪਿੱਛਾ ਨਹੀਂ ਛੱਡਦਾ। ਇਸੇ ਹੀ ਆਪਣੇ ਸਨਕਪਨ ਦੇ ਕਾਰਨ ਇੱਕ ਦਿਨ ਇਹ ਡਾਇਰੈਕਟ ਉਦੈਵੀਰ ਨੂੰ ਜਾ ਕੇ ਮਿਲਦਾ ਤੇ ਉਹਨੂੰ ਕਹਿੰਦਾ ਵੀ ਪ੍ਰਤਿਭਾ ਮੈਨੂੰ ਪਿਆਰ ਕਰਦੀ ਹੈ, ਅਸੀਂ ਪਹਿਲਾਂ ਹੀ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਤੂੰ ਉਹਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਹਦੇ ਨਾਲ ਵਿਆਹ ਕਰਾਇਆ ਤੇ ਹੁਣ ਤੂੰ ਉਹਨੂੰ ਤਲਾਕ ਦੇ, ਨਹੀਂ ਤਾਂ ਮੈਂ ਤੈਨੂੰ ਮਾਰ ਦਾਂਗਾ। ਇਹ ਗੱਲ ਉਹ ਆ ਕੇ ਆਪਣੇ ਭਰਾਵਾਂ ਨੂੰ ਦੱਸਦਾ ਤੇ ਆਪਣੀ ਪਤਨੀ ਨਾਲ ਵੀ ਗੱਲ ਕੀਤੀ ਜਾਂਦੀ ਹੈ ਤੇ ਪਤਨੀ ਦਾ ਕਹਿਣਾ ਹੁੰਦਾ ਵੀ ਮੇਰੀ ਇਹਦੇ ਨਾਲ ਕੋਈ ਐਸੀ ਗੱਲਬਾਤ ਨਹੀਂ, ਕੋਈ ਪਿਆਰ ਨਹੀਂ, ਕੁਛ ਨਹੀਂ, ਇਹ ਮੈਨੂੰ ਤੰਗ ਕਰਦਾ ਸ਼ੁਰੂ ਤੋਂ ਹੀ ਤੇ ਹੁਣ ਵੀ ਮੇਰਾ ਪਿੱਛਾ ਇਹ ਨਹੀਂ ਛੱਡਦਾ। ਇਸ ਤੋਂ ਬਾਅਦ ਗੱਲ ਆਈ ਗਈ ਹੋ ਜਾਂਦੀ ਹੈ। ਹਾਂ, ਉਦੋਂ ਜੇ ਉਦੈਵੀਰ ਹੋ ਸਕਦਾ ਕਿਤੇ ਰਿਪੋਰਟ ਕਰਦਾ ਤੇ ਇਹ ਤੇ ਕਾਰਵਾਈ ਹੁੰਦੀ, ਅੱਜ ਸ਼ਾਇਦ ਇਹ ਘਟਨਾ ਨਾ ਵਾਪਰਦੀ। ਸ਼ਾਇਦ ਹੈ, ਕਿਉਂਕਿ ਸਨਕੀ ਬੰਦਿਆਂ ਦਾ ਕੋਈ ਪਤਾ ਨਹੀਂ ਹੁੰਦਾ।
ਉਹ ਗੱਲ ਆਈ ਗਈ ਹੋ ਜਾਂਦੀ ਹੈ। ਉਸ ਤੋਂ ਬਾਅਦ 10 ਜੂਨ 2017 ਨੂੰ ਉਦੈਵੀਰ ਦੇ ਫਾਦਰ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਇਹ ਫੁੱਲ ਤਾਰਨ ਹਰਿਦੁਆਰ ਜਾਂਦੇ ਨੇ। ਇਹ ਗੱਲ ਦਾ ਪਤਾ ਹੁੰਦਾ ਸਤਨਾਮ ਨੂੰ, ਤੇ ਸਤਨਾਮ ਇਸ ਗੱਲ ਦਾ ਫਾਇਦਾ ਉਠਾ ਕੇ ਘਰ ਦੇ ਵਿੱਚ ਦਾਖਲ ਹੁੰਦਾ। ਇਹਨੂੰ ਹੁੰਦਾ ਵੀ ਪ੍ਰਤਿਭਾ ਘਰ ਦੇ ਵਿੱਚ ਇਕੱਲੀ ਹੈ, ਪਰ ਜਦੋਂ ਇਹ ਘਰ ਦੇ ਵਿੱਚ ਪਹੁੰਚਦਾ, ਉਦੋਂ ਤੱਕ ਉਹ ਵਾਪਸ ਆ ਚੁੱਕੇ ਸੀ। ਇਹ ਦੇਖਦਾ ਵੀ ਬੈੱਡ ਤੇ ਦੋਨੋਂ ਜੀ, ਯਾਨੀ ਕਿ ਪ੍ਰਤਿਭਾ ਤੇ ਉਹਦਾ ਹਸਬੈਂਡ ਉਦੈਵੀਰ, ਸੁੱਤੇ ਪਏ ਹੁੰਦੇ ਨੇ। ਹੁਣ ਇਹਦੇ ਤੇ ਸਨਕ ਇੰਨੀ ਸਵਾਰ ਹੁੰਦੀ ਹੈ ਵੀ ਇਹ ਇਹ ਗੱਲ ਦੀ ਪਰਵਾਹ ਨਹੀਂ ਕਰਦਾ ਵੀ ਉਹਦਾ ਪਤੀ ਵੀ ਨਾਲ ਪਿਆ। ਪ੍ਰਤਿਭਾ ਦਾ ਮੂੰਹ ਬੰਦ ਕਰਕੇ ਉਹਨੂੰ ਉੱਥੋਂ ਚੱਕਣ ਦੀ ਕੋਸ਼ਿਸ਼ ਕਰਦਾ ਵੀ ਇਹਨੂੰ ਮੈਂ ਇੱਥੋਂ ਚੱਕ ਕੇ ਲੈ ਜਾਂ। ਇਹ ਜਦੋਂ ਹੁਣ ਰੌਲਾ ਪੈਂਦਾ ਤੇ ਇਹ ਸੁਣ ਕੇ ਉਦੈਵੀਰ ਉੱਠਦਾ, ਉਦੈਵੀਰ ਇਹ ਤੇ ਝਪੱਟਾ ਮਾਰਦਾ। ਹੁਣ ਇਹ ਹੱਥੋਂ ਹੱਥੀ ਹੁੰਦੇ ਨੇ। ਇਹਦੇ ਹੱਥ ਦੇ ਵਿੱਚ ਬੇਸਬਾਲ ਦਾ ਬੈਟ ਹੁੰਦਾ, ਇਹ ਉੱਤੇ ਵਾਰ ਕਰਦਾ ਬੇਤਹਾਸ਼ਾ। ਹੁਣ ਜਿਹੜਾ ਉਦੈਵੀਰ ਹੁੰਦਾ ਕਮਜ਼ੋਰ ਪੈਣਾ ਸ਼ੁਰੂ ਹੁੰਦਾ, ਤਾਂ ਇੱਥੇ ਹੀ ਉਹ ਬੱਸ ਨਹੀਂ ਕਰਦਾ, ਉਹਨੂੰ ਫੜਦਾ ਤੇ ਫੜ ਕੇ ਉੱਪਰ ਛੱਤ ਵੱਲ ਲੈ ਕੇ ਜਾਂਦਾ, ਉਹਨੂੰ ਕੁੱਟਦਾ ਤੇ ਉਹਨੂੰ ਕਿਹਾ ਵੀ ਜਾਂਦਾ ਉੱਚੀ ਉੱਚੀ ਵੀ ਪ੍ਰਤਿਭਾ ਮੇਰੀ ਹੈ, ਮੈਂ ਤੈਨੂੰ ਕਿਹਾ ਸੀ ਪ੍ਰਤਿਭਾ ਤੋਂ ਦੂਰ ਹੋ ਜਾ, ਮੈਂ ਹੁਣ ਤੈਨੂੰ ਜਿਉਂਦਾ ਨਹੀਂ ਛੱਡਣਾ। ਉੱਤੇ ਲੈ ਕੇ ਜਾਂਦਾ। ਉਦੋਂ ਬਾਅਦ ਜਿਹੜਾ ਦੁਰਗਪਾਲ ਉਹਨੂੰ ਬਚਾਉਣ ਵਾਸਤੇ ਪਿੱਛੇ ਵੀ ਭੱਜਦਾ, ਪਰ ਉਦੋਂ ਤੱਕ ਕਿ ਉਹਨੂੰ ਛੱਤ ਤੋਂ ਧੱਕਾ ਦੇ ਦਿੰਦਾ। ਹੁਣ ਇਹ ਸਾਰੀ ਗੱਲ ਦਾ ਜਦੋਂ ਪਤਾ ਲੱਗਦਾ, ਫਿਰ ਇਹ ਤੇ FIR ਕੀਤੀ ਜਾਂਦੀ ਹੈ। FIR ਤੋਂ ਬਾਅਦ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਫਿਰ ਇਹਨੂੰ ਜੇਲ੍ਹ ਭੇਜਿਆ ਜਾਂਦਾ। ਹੁਣ ਇੱਥੇ ਫਿਰ ਕੇਸ ਚੱਲਦਾ। ਜਦੋਂ ਕੇਸ ਚੱਲਦਾ ਤਾਂ ਇਹਦੇ ਜਿਹੜੇ ਵਕੀਲ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਕਤਲ ਇਹਨੇ ਨਹੀਂ ਕੀਤਾ, ਇਹ ਕਤਲ ਇਹਦੇ ਭਰਾਵਾਂ ਨੇ ਕੀਤਾ, ਇਲਜ਼ਾਮ ਸਤਨਾਮ ਤੇ ਲਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹੁੰਦਾ ਵੀ ਪ੍ਰਾਪਰਟੀ ਨੂੰ ਲੈ ਕੇ ਉਦੈਵੀਰ ਦਾ ਆਪਣੇ ਭਰਾਵਾਂ ਦੇ ਨਾਲ ਵਿਵਾਦ ਚੱਲਦਾ ਸੀ, ਇਸ ਕਰਕੇ ਉਹਨਾਂ ਨੇ ਕਤਲ ਕੀਤਾ। ਦੂਜੇ ਪਾਸੇ ਉਹ ਵੀ ਇਹ ਗੱਲ ਤੋਂ ਮੁੱਕਰ ਜਾਂਦਾ ਵੀ ਮੈਂ ਇਹਦਾ ਕਤਲ ਕੀਤਾ। ਉਹਦਾ ਕਹਿਣਾ ਹੁੰਦਾ ਵੀ ਮੈਂ ਇਹਦਾ ਕਤਲ ਨਹੀਂ ਕੀਤਾ, ਮੈਨੂੰ ਧੱਕੇ ਨਾਲ ਫਸਾਇਆ ਜਾ ਰਿਹਾ। ਹੁਣ ਵਕੀਲਾਂ ਦੀ ਬਹਿਸ ਹੁੰਦੀ ਹੈ। ਦੂਜੇ ਪਾਸੇ ਜਿੰਨੇ ਗਵਾਹ ਹੁੰਦੇ ਨੇ, ਉਹ ਸਾਰੇ ਆ ਕੇ ਸਤਨਾਮ ਦੇ ਖਿਲਾਫ ਗਵਾਹੀ ਦਿੰਦੇ ਨੇ, ਪਰ ਸਤਨਾਮ ਦੇ ਪਾਸਿਓਂ ਇੱਕ ਵੀ ਗਵਾਹ ਨਾ ਤਾਂ ਕੋਈ ਆਉਂਦਾ, ਨਾ ਕੋਈ ਗਵਾਹੀ ਦਿੰਦਾ। ਹੁਣ ਜਦੋਂ ਸਤਨਾਮ ਨੂੰ ਲੱਗਦਾ, ਕੇਸ ਚੱਲਦਾ, ਲੰਬਾ ਚੱਲਦਾ, ਸਤਨਾਮ ਨੂੰ ਲੱਗਦਾ ਵੀ ਮੈਂ ਫਸਾਂਗਾ, ਮੈਨੂੰ ਸਜ਼ਾ ਹੋਏਗੀ। ਉੱਥੇ ਇੱਕ ਹੋਰ ਪੈਂਤਰਾ ਇਹਦੇ ਵੱਲੋਂ ਖੇਡਿਆ ਜਾਂਦਾ। ਇਹਦਾ ਕਹਿਣਾ ਹੁੰਦਾ ਵੀ ਮੇਰੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਮੇਰਾ ਜਿਹੜਾ ਪਿਤਾ ਹੈ ਉਹ ਬਜ਼ੁਰਗ ਹੈ ਤੇ ਮੈਂ ਇਕੱਲਾ ਉਹਦਾ ਸਹਾਰਾ, ਜੇ ਮੈਨੂੰ ਸਜ਼ਾ ਹੋ ਗਈ ਤਾਂ ਉਹਦਾ ਬਹੁਤ ਬੁਰਾ ਹਾਲ ਹੋਏਗਾ। ਅਦਾਲਤ ਇਸ ਗੱਲ ਨੂੰ ਬਹੁਤ ਬਰੀਕੀ ਦੇ ਨਾਲ ਸੁਣਦੀ ਹੈ ਤੇ ਵਿਚਾਰਦੀ ਹੈ। ਉਸ ਤੋਂ ਬਾਅਦ ਫਿਰ ਜਿਹੜੀ ਅਦਾਲਤ ਦਾ ਫੈਸਲਾ ਹੁੰਦਾ, ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਸਾਰਾ ਕੁਝ ਠੀਕ ਹੈ ਜੋ ਕੁਝ ਇਹਨੇ ਕਿਹਾ, ਪਰ ਇਹਨੇ ਜਿਹੜਾ ਜੁਰਮ ਕੀਤਾ ਬਹੁਤ ਸੰਗੀਨ ਹੈ। ਕਿਸੇ ਦੀ ਪਤਨੀ ਤੇ ਧੱਕੇ ਨਾਲ ਕਬਜ਼ਾ ਕਰਨ ਦੀ ਇਹਨੇ ਕੋਸ਼ਿਸ਼ ਕੀਤੀ। ਉਹ ਇੱਕ ਜਿਉਂਦੀ ਜਾਗਦੀ ਇਨਸਾਨ ਹੈ, ਨਾ ਕਿ ਕੋਈ ਪ੍ਰਾਪਰਟੀ ਹੈ। ਫਿਰ ਉਸੇ ਦੇ ਤਹਿਤ ਇੱਕ ਤਰਫਾ ਪਿਆਰ ਦੇ ਵਿੱਚ ਇਹਨੇ ਸਨਕਪਨ ਦੇ ਵਿੱਚ ਇੱਕ ਬੰਦੇ ਜਿਹਦਾ ਕੋਈ ਕਸੂਰ ਨਹੀਂ ਸੀ, ਬੇਕਸੂਰ ਨੂੰ ਇੱਕ ਬੁਰੇ ਤਰੀਕੇ ਨਾਲ ਮਾਰਿਆ ਕੁੱਟਿਆ ਤੇ ਉਸ ਤੋਂ ਬਾਅਦ ਉਹਦਾ ਕਤਲ ਕੀਤਾ। ਤੇ ਪ੍ਰਤਿਭਾ ਦਾ ਵੀ ਇਹਦੇ ਵਿੱਚ ਕੋਈ ਕਸੂਰ ਨਹੀਂ ਸੀ, ਇਹਦਾ ਇੱਕ ਤਰਫਾ ਪਿਆਰ ਸੀ। ਇਹਨੇ ਕਈ ਜ਼ਿੰਦਗੀਆਂ ਬਰਬਾਦ ਕੀਤੀਆਂ।
ਉਸ ਤੋਂ ਬਾਅਦ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਵੀ ਜਦੋਂ ਤੱਕ ਉਮਰ ਹੈ ਉਦੋਂ ਤੱਕ ਕੈਦ ਰਹੇਗੀ। ਇੱਕ ਸਨਕੀ ਬੰਦਾ ਜਿਹਦਾ ਕੋਈ ਆਧਾਰ ਨਹੀਂ ਸੀ, ਕੋਈ ਲੈਣ ਕੋਈ ਦੇਣ, ਕੋਈ ਕੁਝ ਵੀ ਨਹੀਂ ਸੀ। ਹਾਲਾਂਕਿ ਜੇ ਪ੍ਰਤਿਭਾ ਇਹਨੂੰ ਪਿਆਰ ਕਰਦੀ ਹੁੰਦੀ ਤਾਂ ਫਿਰ ਵੀ ਆਪਾਂ ਮੰਨ ਸਕਦੇ ਸੀ ਵੀ ਕਿਸੇ ਹੱਦ ਤੱਕ ਇਹ ਬੰਦਾ ਸੱਚਾ ਸੀ, ਪਰ ਪ੍ਰਤਿਭਾ ਵੱਲੋਂ ਵੀ ਇਹਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਜਾਂਦਾ, ਵਿਆਹ ਤੋਂ ਬਾਅਦ ਵੀ ਕੋਈ ਰਿਸਪੌਂਸ ਨਹੀਂ ਦਿੱਤਾ ਜਾਂਦਾ। ਸਿਰਫ ਧੱਕੇ ਦੇ ਕਾਰਨ ਇੱਕ ਸਨਕਪਨ ਵੀ ਪ੍ਰਤਿਭਾ ਨੂੰ ਪਾਣਾ ਕਿਸੇ ਵੀ ਕੀਮਤ ਤੇ ਇੱਕ ਬੇਕਸੂਰ ਬੰਦੇ ਨੂੰ ਮਾਰ ਦਿੱਤਾ ਜਾਂਦਾ ਹੈ। ਅਦਾਲਤ ਨੇ ਜੋ ਵੀ ਫੈਸਲਾ ਕੀਤਾ ਬਹੁਤ ਵਧੀਆ ਕੀਤਾ। ਇਹੋ ਜਿਹੇ ਬੰਦੇ ਦੀ ਇਹੀ ਜਗ੍ਹਾ ਹੈ, ਸਹੀ ਜਗ੍ਹਾ ਤੇ ਉਹ ਪਹੁੰਚਿਆ, ਪਰ ਉਦੋਂ ਤੱਕ ਪਿੱਛੇ ਕਈ ਜ਼ਿੰਦਗੀਆਂ ਬਰਬਾਦ ਹੋ ਗਈਆਂ। ਜਿਹੜੀ ਪ੍ਰਤਿਭਾ ਹੈ, ਪਤੀ ਦਾ ਕਤਲ ਹੋ ਗਿਆ ਵਿਆਹ ਤੋਂ ਸਿਰਫ 1.5 ਸਾਲ ਬਾਅਦ, ਤੇ ਉਹਦੀ ਅਗਲੀ ਜ਼ਿੰਦਗੀ ਵੀ ਬਹੁਤ ਔਖੀ ਹੈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਆਪਾਂ ਬਹੁਤ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।